ਜਿਹੜੇ ਉਸਤਾਦ ਕਿਹਾ ਜਾਂਦਾ, ਉਹ ਇਹ ਅਸਲੀ ਉਸਤਾਦ ਸੀਗੇ। ਉਸਤਾਦ ਤਾਂ ਅੱਜ ਕੱਲ੍ਹ ਹਰ ਇੱਕ ਦੇ ਨਾਂ ਪਿੱਛੇ ਲਾ ਦਿੰਦੇ, ਪਰ ਇਹ ਸੰਗੀਤ ਦੇ ਅਸਲੀ ਉਸਤਾਦ ਸੀ। ਇਹਨਾਂ ਦੇ ਬਣਾਏ ਚੇਲੇ, ਜਿਨ੍ਹਾਂ ਨੂੰ ਅਸੀਂ ਵੀ ਉਸਤਾਦ ਕਹਿੰਦੇ ਹਾਂ, ਇਹ ਉਹਨਾਂ ਦੇ ਵੀ ਉਸਤਾਦ ਸੀ। ਬਾਕੀ ਪਰਮਾਤਮਾ ਨੇ ਉਹਨਾਂ ਨੂੰ ਬੁਲਾ ਲਿਆ, ਉਹਨਾਂ ਦਾ ਟਾਈਮ ਆ ਗਿਆ, ਪਰ ਉਹਨਾਂ ਦਾ ਜੋ ਮਿਊਜ਼ਿਕ, ਜੋ ਉਹਨਾਂ ਦੀਆਂ ਤਰਜ਼ਾਂ, ਜੋ ਉਹਨਾਂ ਨੇ ਸੰਗੀਤ ਬਣਾਇਆ, ਉਹ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਲੰਮੀ ਉਮਰ ਰਹਿਣੀ ਹੈ। ਲੋਕ ਗੀਤਾਂ ਵਰਗੇ ਗੀਤ ਬਣਾਏ ਨੇ ਉਹਨਾਂ ਨੇ, ਐਸਾ ਮਿਊਜ਼ਿਕ ਬਣਾਇਆ, ਉਹਨਾਂ ਦੀ ਇੱਕ ਇੱਕ ਧੁਨ, ਇੱਕ ਇੱਕ ਕੰਪੋਜੀਸ਼ਨ ਹਰ ਇੱਕ ਪੰਜਾਬੀ ਸਰੋਤੇ ਦੇ ਦਿਲਾਂ 'ਚ ਹਮੇਸ਼ਾ ਗੂੰਜਦੀ ਹੈ।
ਸੋ ਜਿੰਨੇ ਵੀ ਕਲਾਕਾਰ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਇੱਕ ਤਾਂ ਬਹੁਤ ਹੀ ਹੰਬਲ ਇਨਸਾਨ ਸੀਗੇ, ਹਰ ਕਿਸੇ ਨੂੰ ਮਿਊਜ਼ਿਕ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਸਿੱਖਣ ਨੂੰ ਉਹਨਾਂ ਤੋਂ ਮਿਲੀਆਂ ਤੇ ਦੂਸਰਾ ਜਦੋਂ ਘਰ ਕੋਈ ਆਂਦਾ ਸੀਗਾ ਤੇ ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਨਾਲ ਬਿਠਾਉਂਦੇ ਸੀਗੇ ਤੇ ਮੇਜ਼ਬਾਨੀ ਜੋ ਉਹ ਕਰਦੇ ਸੀਗੇ, ਉਹ ਹਰ ਕਿਸੇ ਨੂੰ ਯਾਦ ਰਹਿੰਦੀ ਸੀਗੀ। ਤੁਸੀਂ ਵੀ ਉਹਨਾਂ ਨੂੰ ਮਿਲੇ ਹੋਵੋਗੇ, ਤੁਹਾਡੀ ਕੋਈ ਖਾਸ ਯਾਦ ਰਹੀ ਹੋਵੇ ਉਹਨਾਂ ਦੇ ਨਾਲ?
ਹਮੇਸ਼ਾ ਜਦੋਂ ਵੀ ਮਿਲਦੇ ਸੀ, ਬੜਾ ਪਿਆਰ ਕਰਦੇ ਸੀ, ਮੁਹੱਬਤ ਬੜੀ ਕਰਦੇ ਸੀ। ਹੁਣ ਮੇਰਾ ਨਾ ਥੋੜ੍ਹੇ ਦਿਨਾਂ ਤੋਂ ਮੇਰੇ ਇੱਕ ਮਨ ਦੇ ਵਿੱਚ ਕੀ ਸੀ, ਮੇਰੇ ਕੋਲੇ ਆਹੂਜਾ ਸਾਹਿਬ ਨੇ ਬੜੇ ਸੋਹਣੇ ਹਾਰਮੋਨੀਅਮ ਬਣਾਏ ਸੀਗੇ, ਮੇਰੇ ਕੋਲ ਸੀ। ਮੈਂ ਹੁਣ ਥੋੜ੍ਹੇ ਦਿਨਾਂ ਤੱਕ ਜਾ ਕੇ ਆਹੂਜਾ ਸਾਹਿਬ ਤੋਂ ਇੱਕ ਮੈਂ ਉਹਨਾਂ ਕੋਲ ਹਾਰਮੋਨੀਅਮ ਲੈ ਕੇ ਆਉਣਾ, ਬਾਜਾ ਲੈ ਕੇ ਆਉਣਾ ਬੜਾ, ਕਿਉਂਕਿ ਆਪ ਜਿੰਨੇ ਸੁਰੀਲੇ ਸੀਗੇ ਤੇ ਉਹਨਾਂ ਦਾ ਜਿਹੜਾ ਬਾਜਾ ਬਣਾਇਆ, ਜੋ ਹਾਰਮੋਨੀਅਮ ਬਣਾਇਆ, ਉਹ ਕਿੰਨਾ ਸੁਰੀਲਾ ਹੋਣਾ। ਤੇ ਉਹ ਮੇਰੇ ਦਿਲ ਦੇ ਵਿੱਚ ਹੀ ਰਹਿ ਗਿਆ। ਉਹਨਾਂ ਦੇ ਹੱਥੋਂ ਲੈਣਾ ਸੀ, ਪਰ ਉਹਨਾਂ ਦੀ ਜਿਹੜੀ ਬਣਾਈ ਹੋਈ ਚੀਜ਼ ਹੈ, ਜੋ ਪਰਿਵਾਰ ਕੋਲ ਸਾਂਭੀਆਂ ਪਈਆਂ ਨੇ ਉਹ ਚੀਜ਼ਾਂ, ਮੈਂ ਉਹ ਲੈ ਕੇ ਆਉਂਗਾ, ਹਾਰਮੋਨੀਅਮ ਲੈ ਕੇ ਆਉਂਗਾ, ਹਮੇਸ਼ਾ ਯਾਦ ਰੱਖੂੰਗਾ, ਆਪਣੇ ਹਮੇਸ਼ਾ ਨਾਲ ਰੱਖਣਾ ਜੋ ਹਾਰਮੋਨੀਅਮ ਮੈਂ ਲੈ ਕੇ ਆਉਣਾ।